Audio Jungle.
ਠੀਕ ਹੈ।
ਪਲੱਸ ਟੂ ਕੀਤੀ ਹਾਲੇ, ਬੱਚਿਆਂ ਨੂੰ ਪੜ੍ਹਾਓ, ਅਫਸਰ ਬਣਾਓ, ਕੋਈ ਨਹੀਂ, ਸਭ ਹੋ ਜਾਏਗਾ, ਟੈਨਸ਼ਨ ਨਾ ਲਓ।
ਪੈਸੇ ਨਹੀਂ ਹੈਗੇ, ਪਾਪਾ ਦੀ ਡੈਥ ਹੋ ਗਈ ਤੇ ਕੀ ਕਰਾਂਗੇ?
ਮੈਂ ਤੁਹਾਨੂੰ ਬਾਅਦ ਚ ਤੁਹਾਡੇ ਨਾਲ ਗੱਲ ਕਰੂੰਗੀ, ਕੋਈ ਨਹੀਂ।
ਵ- ਵਧੀ- ਵਧੀਆ ਪੜਾਓ ਲਿਖਾਓ ਸਰਕਾਰ ਨਾਲ, ਠੀਕ ਹੈ ਮੈਡਮ? ਤੁਸੀਂ
ਚਾਰ ਤਰੀਕ ਦੀ ਮੇਰੀ ਡਿਊਟੀ ਨਹੀਂ ਹੈਗੀ ਪੈਨਸ਼ਨ ਤੇ, ਪ੍ਰਵੇਸ਼ ਭਾਜੀ ਦੀ ਲੱਗੀ ਹੈ ਪੈਨਸ਼ਨ ਤੇ।
ਤੇ ਤੁਸੀਂ ਮਨਾ ਕਿਸ ਤਰ੍ਹਾਂ ਕੀਤਾ ਇਹਨਾਂ ਨੂੰ?
ਸਰ, ਇਹਨਾਂ ਅਭਿਸ਼ੇਕ ਭਾਜੀ ਨੂੰ
ਇਹ ਦੱਸ ਪਾਓ, ਜੇ ਤੁਹਾਡੀ ਡਿਊਟੀ ਨਹੀਂ ਤਾਂ ਮਨਾ ਕਿਉਂ ਕੀਤਾ ਆਪਾਂ?
ਭਾਜੀ, ਸਾਈਡ ਪਿੱਛੇ ਹੋ ਮਾੜਾ, ਪਿੱਛੇ।
ਸਰ, ਇਹਨਾਂ ਨੇ ਆ ਕੇ ਮੈਨੂੰ ਪੁੱਛਿਆ, ਇਹਨਾਂ ਨੇ ਨਾਲ ਹੀ ਮੈਨੂੰ ਫੋਨ ਫੜਾਤਾ, ਅਭਿਸ਼ੇਕ ਭਾਜੀ ਨਾਲ ਗੱਲ ਕਰ ਲਓ। ਅਭਿਸ਼ੇਕ ਭਾਜੀ ਮੈਨੂੰ ਕਹਿੰਦੇ ਕਿ ਇੱਦਾਂ ਐਮ ਐਲ ਏ ਸਾਹਿਬ ਦੀ ਕੋਠੀ ਤੋਂ ਆਈਆਂ ਵਾ ਪੈਨਸ਼ਨਾਂ। ਮੈਂ ਕਿਹਾ ਕਿ ਸਰ ਕਿ ਉਹ ਤੇ ਬੰਦ ਹੋ ਗਈਆਂ ਆ ਪਿਛਲੇ ਮਹੀਨੇ ਦੀਆਂ, ਮੈਡਮ ਆਫਲਾਈਨ ਬੰਦ ਹੋ ਗਈਆਂ, ਆਨਲਾਈਨ ਸਿਸਟਮ ਸ਼ੁਰੂ ਹੋ ਗਿਆ ਵਾ। ਤੇ ਫਿਰ ਮੈਂ ਕਿਹਾ ਇੱਧਰ ਸਕੱਤਰ ਸਾਹਿਬ ਨੂੰ ਲੈ ਕੇ ਇਹਨਾਂ ਨੂੰ ਮਿਲਣ ਆਈ ਹਾਂ ਕਿ ਸਕੱਤਰ ਸਾਹਿਬ ਨਾਲ ਤੁਸੀਂ ਇੱਕ ਵਾਰੀ ਗੱਲ ਕਰ ਲਓ, ਜਿੱਦਾਂ ਉਹ ਕਹਿਣਗੇ ਅਸੀਂ ਉੱਦਾਂ ਕਰ ਦਾਂਗੇ।
ਹੂੰ
ਤੇ ਇੱਥੇ ਜੋਤੀ ਮੈਡਮ ਬੈਠੇ ਆ, ਜੋਤੀ ਮੈਡਮ ਨੇ ਇੰਨੀ ਗੱਲ ਕਹੀ ਆ ਕਿ ਭਾਜੀ ਅਸੀਂ ਇਹ ਵਾਲਾ ਕੰਮ ਨਹੀਂ ਹੁਣ ਕਰਦੇ ਕਿਉਂਕਿ ਹੁਣ ਆਨਲਾਈਨ ਸਿਸਟਮ ਹੋ ਗਿਆ ਹੈ।
ਨਹੀਂ ਨਹੀਂ, ਆਨਲਾਈਨ ਤੇ ਇਹ ਇਹਨਾਂ ਦਾ ਕੰਮ ਕੀ ਹੈ ਤੁਹਾਡਾ?
ਸਰ, ਇਹਨਾਂ ਦਾ ਆਫਲਾਈਨ ਆ ਪੈਨਸ਼ਨਾਂ ਦਾ ਤੇ ਉਹ ਆਨਲਾਈਨ ਹੋ ਗਿਆ।
ਹਾਂ, ਇਹ ਇਹਨਾਂ ਨੂੰ ਛੁੱਟੀ ਦੇ ਕੇ ਘਰ ਭੇਜ ਦਈਏ ਫਿਰ।
ਜਿਹੜਾ ਆਫਲਾਈਨ ਹੈ ਨਾ, ਜੇ ਡਾਟਾ ਆਨਲਾਈਨ ਚੜ੍ਹ ਸਕਦਾ ਤਾਂ ਉਹਨੂੰ ਆਨਲਾਈਨ ਕਰ ਦਿਓ, ਏਡੀ ਕਿਹੜੀ ਦਿੱਕਤ ਹੋ ਗਈ? ਕੋਈ
ਨਹੀਂ, ਉਹ ਮੈਡਮ ਸੁਵਿਧਾ ਹੋਣਾ ਨਹੀਂ।
ਹੋ ਜਾਏਗਾ।
ਹਾਂਜੀ, ਇਹ ਵੀ ਕਿਹਾ ਨਹੀਂ, ਮਨਾ ਨਹੀਂ ਕੀਤਾ ਮੈਡਮ।
ਮਨਾ ਤੇ ਮਨ- ਮੇਰੀ ਗੱਲ ਸੁਣੋ, ਇਹ ਤਾਂ ਨਹੀਂ ਹੈ ਕਿ ਐਪਲੀਕੇਸ਼ਨਸ ਡੈਡ ਹੋ ਗਈਆਂ।
ਤੁਸੀਂ ਕਿੱਥੇ ਜੇ?
ਡੈਡ ਨਹੀਂ ਹੈ ਨਾ, ਉਹਦਾ ਵੇ ਬਦਲ ਗਿਆ ਹੈ।
ਮੈਂ
ਹਾਂਜੀ।
ਆਫਲਾਈਨ ਦੀ ਜਗ੍ਹਾ ਆਨਲਾਈਨ ਹੋ ਗਿਆ ਤਾਂ ਉਹਨਾਂ ਨੂੰ ਸਹੀ ਰਸਤੇ ਪਾਓ।
ਕਿੱਥੇ ਜੇ ਤੁਸੀਂ?
ਮੈਂ ਇੱਕ ਤੁਹਾਡੇ ਧਿਆਨ 'ਚ ਗੱਲ ਲਿਆ ਦਿਆਂ, ਉਹਨੇ ਤੁਹਾਡੇ ਦਫ਼ਤਰਾਂ 'ਚ ਨਹੀਂ ਲੋਕ ਆਉਂਦੇ ਜਿੰਨਾ ਮੇਰੇ ਦਫ਼ਤਰ 'ਚ ਉੱਥੇ ਰਸ਼ ਹੁੰਦਾ, ਠੀਕ ਹੈ?
ਕਿੱਥੇ ਪੱਤੇ ਕੋ ਉਹ ਮਾਸਟਰ ਨੂੰ ਮਾਸਟਰ ਨੂੰ ਕਹਿ ਦਿਓ ਮਾੜਾ ਜਿਹਾ, ਮੈਂ ਇੱਥੇ ਐਮ ਐਲ ਏ M L A office. Gurjeet master ਨੂੰ ਕਹਿ ਦਿਓ ਮਾੜਾ ਜਿਹਾ।
ਜਿਹੜਾ ਬੰਦਾ ਉੱਥੋਂ ਦਫ਼ਤਰ ਦੇ ਵਿੱਚ ਆਉਂਦਾ ਨਾ, ਉਹ ਇੱਕ ਆਸ ਲੈ ਕੇ ਆਉਂਦਾ ਵੀ ਸਰਕਾਰ ਹੈ ਤੇ ਸਾਡੇ ਕੰਮ ਆਊ।
ਭੱਤੇ ਨਾਲ ਗੱਲ ਕਰਾਇਓ ਮੇਰੀ।
ਮੈਨੂੰ ਗਾਂਹ ਤੋਂ ਇਹ ਨਾ ਵੇਖੋ, ਤੁਸੀਂ ਜੌਬ ਕਰ ਰਹੇ ਹੋ, ਉਹਨੂੰ ਵਧੀਆ ਢੰਗ ਨਾਲ ਕਰੋ। ਇਹ ਮੈਸੇਜ ਨੈਗੇਟਿਵ ਨਾ ਜਾਵੇ, ਪੋਜ਼ਿਟਿਵ ਜਾਵੇ। ਬਟ ਇਹ ਮੈਸੇਜ ਤੁਹਾਡਾ ਜਿਹੜਾ ਮੇਰੇ ਤੱਕ ਪਹੁੰਚਿਆ, ਨੈਗੇਟਿਵ ਪਹੁੰਚਿਆ, ਠੀਕ ਹੈ?
ਸਰ, ਫਿਰ ਮੈਂ ਇਹਨਾਂ ਨੂੰ ਕਹਿ ਤਾ ਜੋਤੀ ਮੈਡਮ ਨਾਲ ਗੱਲ ਕਰ ਲਓ ਤੇ ਪ੍ਰਵੇਸ਼ ਭਾਜੀ ਦੀ ਡਿਊਟੀ ਲੱਗੀ ਉਹਨਾਂ ਨਾਲ ਗੱਲ ਕਰ ਲਓ।
ਮੈਂ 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 ਤੁਹਾਨੂੰ ਜਿੰਨਾ ਕੁ ਮੈਂ ਮੈਂ ਜਿੰਨਾ ਕੁ ਤੁਹਾਨੂੰ ਸਮਝਾ ਰਿਹਾ ਨਾ, ਮੇਰੀ ਰਿਕੁਐਸਟ ਆ,
ਗੱਲ
ਹਾਂਜੀ।
ਠੀਕ ਹੈ? ਬਸ ਉਨੀ ਕੁ ਤੁਸੀਂ ਨਾ ਤੁਹਾਡਾ ਮੈਸੇਜ ਕਨਵੇ ਜਿਹੜਾ ਨਾ ਪੋਜ਼ਿਟਿਵ ਚ ਜਾਣਾ ਚਾਹੀਦਾ, ਨੈਗੇਟਿਵ ਚ, ਠੀਕ ਹੈ? ਭਾਵੇਂ ਕੋਈ ਵੀ ਆ, ਕੋਈ ਵੀ ਆਲਾ ਅਧਿਕਾਰੀ ਹੈ। ਦੇਖੋ, ਇਹ ਇਹ ਤੇ ਸਾਡੇ ਅਫਸਰ ਨੇ, ਜੇ ਇਹੋ ਹੀ ਨਹੀਂ ਖੁਸ਼ ਤੇ ਆਮ ਪਬਲਿਕ ਕਿਤਨਾ ਖੁਸ਼ ਹੋਊਗੀ?
ਹਾਂਜੀ।
ਆਪਾਂ ਸਰਕਾਰ ਸਾਨੂੰ ਤਨਖਾਹ ਦੇ ਰਹੀ ਹੈ, ਸਰਕਾਰ ਸਾਨੂੰ ਪੈਸੇ ਦੇ ਰਹੀ ਹੈ, ਤੇ ਲੈ ਕਿੰਨਾ ਕੁ ਰਹੇ ਹਾਂ ਆਪਾਂ ਲੋਕਾਂ ਦੇ ਟੈਕਸ ਤੋਂ। ਆਪਾਂ ਲੋਕਾਂ ਨੂੰ ਖੁਸ਼ ਰੱਖਣਾ ਸਾਡੀ ਪਹਿਲ, ਸਾਡੀ ਫਸਟ ਪ੍ਰੈਫਰੈਂਸ, ਠੀਕ ਹੈ? ਇਹਨੂੰ ਧਿਆਨ ਰੱਖੋ। ਇਹ ਇਹ ਚੀਜ਼ਾਂ ਤੋਂ ਗਾਂਹ ਨਾ ਇਸ ਤਰ੍ਹਾਂ ਜੇ ਮੈਨੂੰ ਪਤਾ ਲੱਗਾ ਫਿਰ ਮੈਂ ਅਹ, ਚੰਗਾ ਨਹੀਂ ਮਹਿਸੂਸ ਕਰੂੰਗਾ ਵੀ ਇਹਦਾ ਮਤਲਬ ਫਿਰ ਆਪਾਂ ਆਪਣੀ ਡਿਊਟੀ ਲਈ ਪ੍ਰੋਪਰਲੀ ਕੰਮ ਨਹੀਂ ਕਰ ਰਹੇ, ਠੀਕ ਹੈ? ਇੰਨਾ ਕੁ ਧਿਆਨ ਰੱਖੋ। ਭਾਵੇਂ ਕਿਸੇ ਦਾ ਵੀ ਤੁਹਾਡੇ ਕੋਲ ਆ ਗਿਆ, ਹੁਣ ਮੇਰੇ ਕੋਲ ਕੋਈ ਡਿਪਾਰਟਮੈਂਟ, ਮੇਰੇ ਕੋਲ ਦੂਜੇ ਬਾਹਰ ਦੇ ਹਲਕਿਆਂ ਦੇ ਬੰਦੇ ਆ ਜਾਂਦੇ, ਮੈਂ ਉਹਨਾਂ ਨੂੰ ਕਹਿ ਦੇਣਾ ਮੇਰੀ ਜੋਬ ਨਹੀਂ ਹੈਗੀ ਜੀ, ਜਾਓ ਚਲੇ ਜਾਓ ਆਪੋ ਆਪਣੇ। ਗੱਲ ਸੁਣੀਏ, ਚਾਹ ਪਿਆਈਏ, ਜਿਹੜੇ ਜਿਹੜਾ ਐਮ ਐਲ ਏ ਦੇ ਅਧੀਨ ਕੰਮ ਆਉਂਦਾ ਉਹਦੇ ਨਾਲ ਗੱਲ ਕਰਦੇ ਆ ਆਪਾਂ ਵੀ ਐਮ ਐਲ ਏ ਸਾਹਿਬ ਆ ਤੁਹਾਡਾ ਕੰਮ ਆਇਆ ਜੀ, ਆਪਾਂ ਇਹਨਾਂ ਨੂੰ ਭੇਜ ਦਿੰਦੇ ਹਾਂ। ਅਗਲਾ ਪੋਜ਼ਿਟਿਵਲੀ ਜਾਂਦਾ। ਮੇਰੀ ਇੰਨੀ ਮਿਹਨਤ ਕਰਨ ਦਾ, ਮੇਰੇ ਇੰਨੇ ਲੋਕਾਂ ਨੂੰ ਮਿਲਣ ਦਾ ਕੀ ਫਾਇਦਾ ਜੇ ਆਪਾਂ ਥੱਲੇ ਕੰਮ ਨੈਗੇਟਿਵ ਕਰੀ ਜਾਣਾ। ਆ ਹੁਣ ਇੰਨੀ ਮਿਹਨਤ ਕਰਕੇ ਕਿਸੇ ਨੇ ਸਾਈਨ ਕੀਤੇ ਹੋਣਗੇ, ਕਿਸੇ ਨੇ ਫਾਰਮ ਭਰੇ ਹੋਣਗੇ, ਕਿਸੇ ਨੇ ਮੋਹਰਾਂ ਲਾਈਆਂ ਹੋਣਗੀਆਂ, ਆਪਾਂ ਨਿੱਘੇ ਜਿਹੇ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਵੀ ਨਹੀਂ ਸੌਰੀ ਜੀ, ਇਹ ਸਾਡੇ ਕੋਲ ਮੁਸ਼ਕਲ ਹੈ। ਫਿਰ ਇੰਨੀ ਮਿਹਨਤ ਕਰਨ ਦਾ ਕੀ ਫਾਇਦਾ? ਠੀਕ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਜੇ ਬਰੀਫ ਕਰਨ ਦੀ ਲੋੜ ਆ, ਬਿਠਾ ਕੇ ਸਮਝਾ ਦਿਓ, ਬਰੀਫ ਕਰ ਦਿਓ, ਪਰ ਇਹ ਨਹੀਂ ਕਹਿਣਾ।
ਸੈਕਟਰੀ ਸਾਹਿਬ ਕੋ ਬਹਿ ਕੇ ਇਹ ਕੰਮ ਕਰਵਾ ਲਓ, ਹੋ ਜਾਏਗਾ, ਕੋਈ ਵੱਡੀ ਗੱਲ ਨਹੀਂ, ਠੀਕ ਹੈ?
ਠੀਕ ਹੈ, ਹੁਣ ਹੁਣ ਸੈਕਟਰੀ ਸਾਹਿਬ ਕਹਿੰਦੇ ਮੈਂ ਮਨਾ ਨਹੀਂ ਕੀਤਾ, ਠੀਕ ਹੈ, ਆਪਾਂ ਕਹਿਤਾ, ਇਹਨਾਂ ਨੂੰ ਹੋਰ ਪਾਸੇ ਭੇਜਤਾ।
ਆਪ ਬਹਿ ਕੇ ਕਰਾ।
ਹੁਣ ਵੇਖੋ ਨਾ, ਵੇਖੋ ਵਰਬਲੀ, ਦੋ ਮਿੰਟ ਮੈਡਮ ਲਾਇਓ ਸੈਕਟਰੀ ਸਾਹਿਬ।
ਸਰ, ਉਹਨਾਂ ਨੇ ਮੈਨੂੰ ਵਰਬਲੀ ਕਿਹਾ ਆ। ਹਾਂਜੀ, ਵਰਬਲੀ ਕਿਹਾ।
ਮੇਰਾ ਦੇਖੋ ਕੰਮ ਆ, ਮੈਂ ਕਲੀਅਰ ਛੇਤੀ ਕਰ ਲੈਂਦਾ, ਮੈਂ ਮੈਂ ਜ਼ਿਆਦਾ ਲੰਮੀ ਗੱਲ ਨਹੀਂ ਪਾਉਂਦਾ।
ਕੋਈ ਨਹੀਂ ਸਰ।
ਠੀਕ ਹੈ, ਆ ਵੇਖੋ
ਸਰ ਜੀ, ਇੱਕ ਬੇਨਤੀ ਕਰਨੀ।
ਇੱਕ, ਹਾਂਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਸਪਨਾ ਕਹਿ ਰਹੀ ਹੈ ਕਿ ਤੁਸੀਂ ਮਨਾ ਕੀਤਾ ਹੈ।
ਨਹੀਂ ਨਹੀਂ
ਚੱਲ ਫਿਰ।
ਸੈਕਟਰੀ ਸਾਹਿਬ ਸਪੀਕਰ ਹੋਣਾ ਤੁਹਾਡਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੈਕਟਰੀ ਸਾਹਿਬ। ਆਪਾਂ ਮੈਡਮ ਨੂੰ ਮਨਾ ਕੀਤਾ ਕਿ ਨਹੀਂ ਕੀਤਾ? ਆਪਾਂ ਮਨ ਫਿਰ ਇਹਨਾਂ ਨੇ ਮਨਾ ਕਿਉਂ ਕਰਤਾ ਅੱਗੇ ਤੁਹਾਡਾ ਨਾਮ ਲੈ ਕੇ ਵੀ ਨਹੀਂ ਜੀ ਇਹ ਹੁਣ ਨਹੀਂ ਇਹ ਕੰਮ ਹੋ ਸਕਦਾ? ਚਲੋ ਠੀਕ ਹੈ, ਆ ਜਾਓ, ਠੀਕ ਹੈ।
ਸਰ, ਮੈਂ ਮਨਾ ਨਹੀਂ ਕੀਤਾ, ਮੈਂ ਇੰਨੀ ਗੱਲ ਕਹੀ ਹੈ ਕਿ ਆਨਲਾਈਨ ਹੋਣਾ ਆ ਸੁਵਿਧਾ ਸੈਂਟਰ ਤੇ।
ਪਰ ਉਹ ਕਹਿੰਦੇ, ਮੇਰੀ ਗੱਲ ਸੁਣ ਲਓ, ਗੱਲ ਤੇ ਸੁਣ ਲਓ, ਉਹ ਲਾਗੇ ਖਲੋਤੇ ਸਾਹਮਣੇ ਤੁਹਾਡੇ।
ਸਾਰਾ ਹੀ ਬੋਲਿਆ। ਮੈਂ ਸਾਹਮਣੇ ਖਲੋਤਾ, ਮੇਰੇ ਮੈਂ ਮੈਂ ਸਰ ਮੈਂ ਮੈਂ ਇੰਨਾ ਵੀ
ਆਓ ਇੱਧਰ ਦੱਸ ਦੱਸਿਓ, ਆ ਜਾ ਆ ਜਾ, ਮਾੜਾ ਜਿਹਾ ਇੱਧਰ ਆ ਜਾਓ, ਦੱਸੋ।
ਇੰਨੀ
ਕਿਹਾ ਕਿ ਫਾਰਮ ਲੈ ਕੇ ਰੱਖ ਲਓ, ਆਪਾਂ ਸੈਕਟਰੀ ਸਾਹਿਬ ਨੂੰ ਫੋਨ ਕਰਾ ਦਿੰਦੇ। ਇਹਨਾਂ ਨੂੰ ਮੈਨੂੰ ਇਹ ਨਹੀਂ, ਇਹ ਇੱਥੇ ਰੱਖਣੇ ਨਹੀਂ।
ਮੈਡਮ, ਸਰ, ਜੋਤੀ ਮੈਡਮ ਇੰਚਾਰਜ ਸੀਗੇ ਪੈਨਸ਼ਨ ਦੇ ਮੈਡਮ, ਉਹਨਾਂ ਨੂੰ ਪੁੱਛ ਕੇ ਮੈਂ ਫਾਰਮ ਲੈਣੇ ਸੀਗੇ।
ਦੋ ਮਿੰਟ ਹੁਣ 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 ਦੋ ਮਿੰਟ ਹੁਣ ਦੋ ਦੋਵਾਂ ਚੋਂ
ਤੁਸੀਂ ਦੱਸੋ,
ਆਪਾਂ ਝੂਠ ਥੋੜੇ ਕਹਿ ਰਹੇ, ਏਡੀ ਦੂਰ ਤੋਂ ਦਫ਼ਤਰ ਤੋਂ ਉੱਠ ਕੇ ਆਏ।
ਤੁਸੀਂ ਜੋਤੀ ਮੈਡਮ ਨੂੰ ਮਿਲਾ ਲਓ ਭਾਵੇਂ।
ਚਲੋ ਆਪਾਂ
ਚਲੋ ਕੋਈ ਗੱਲ ਨਹੀਂ, ਬਟ ਹੁਣ ਇਹ ਕੰਮ ਆਪ ਕਰਾਉਣਾ, ਸ਼ਾਬਾਸ਼ੀ ਲੈਣੀ ਹੈ ਇਸ ਕੰਮ ਚੋਂ, ਠੀਕ ਹੈ?
ਕੋਈ ਨਹੀਂ।
ਆਪ ਕਰਾ ਕੇ, ਬਹਿ ਕੇ, ਆਨਲਾਈਨ ਕਰਾ ਕੇ ਮੈਨੂੰ ਆ ਕੇ ਦੱਸਣਾ ਹੈ, ਠੀਕ ਹੈ? ਕਰਾਓ।
ਕਰਾਓ ਕਰਾਓ, ਇਹ ਕਰਾਓ, ਠੀਕ ਹੈ, ਪੋਜ਼ਿਟਿਵਿਟੀ ਲਈ, ਠੀਕ ਹੈ,
ਇਹ ਇਹ ਆਫਲਾਈਨ ਨਹੀਂ ਮੈਡਮ ਪਾਸ ਹੋਣਾ, ਇਹ ਸਿਰਫ ਸਰ ਦੇ ਆ।
We will see into the procedure. ਕੋਈ ਗੱਲ ਨਹੀਂ, ਮੇਰੇ ਧਿਆਨ 'ਚ ਆ ਗਿਆ, ਹੋ ਜਾਊਗਾ ਕੰਮ, ਕਰਾਓ।
ਉਹ ਕਰ ਦਿਓ ਉਹ ਯਾਰ, ਕਰ ਦਿਓ।
ਪਿੱਛੇ ਆ ਥੋੜਾ ਜਿਹਾ।
ਠੀਕ ਹੈ, ਚਲੋ
ਵਧੀਆ ਆ ਗਈ, ਵਧੀਆ ਆ ਗਈ। ਮੈਡਮ ਆਏ, ਮ- ਇਹ- ਇੱਕ ਮਿੰਟ, ਇੱਕ ਮਿੰਟ।
ਆਓ ਮੈਡਮ,
ਇਹ ਸਰ ਜੀ, ਇੱਧਰ ਦੇਖੋ, ਮੈਡਮ ਆਏ, ਇੱਕ ਮਿੰਟ ਇੱਧਰ ਦੇਖੋ ਭਾਜੀ।
ਆਓ ਮੈਡਮ, ਕਿੱਧਰ ਕੋਈ ਗੱਲ ਨਹੀਂ,
ਮੈਡਮ ਜੀ, thank you, thank you.
ਚੱਲ ਵਾਹ ਵਾਹ,
ਯਾਰ, ਹੱਥ ਪਿੱਛੇ ਕਰ ਲੈ ਮੇਰਾ ਵੀਰ ਤੂੰ ਯਾਰ।
ਆ ਗਈਆਂ, ਆ ਗਈਆਂ, ਆ ਗਈਆਂ।
ਪਾਣੀ ਦੇ ਅੱਗੇ ਬੜਾ
ਸਾਹਮਣੇ ਦੇਖੋ ਅੰਕਲ,
ਫੜ ਦੋ ਹੁਣ।
ਦੇਖਿਓ,
ਹੋਰ
ਦੇਖਿਓ ਅੰਕਲ, ਇੱਕ ਮਿੰਟ
ਬਾਈਟ ਭਾਈ ਨੂੰ ਵਾਲਾਂ ਤੋਂ ਕਰ ਲੈਂਦੇ ਕੋਈ ਅੰਦਰ ਕਰ ਅੰਦਰ ਕਰ ਲਾਂਗੇ ਨਾ ਸਾਰੀ।
ਦੇਖਿਓ ਅੰਕਲ ਜੀ, ਸਾਹਮਣੇ ਦੇਖਿਓ।
ਹੈਲੋ।
ਹੋਰ ਭੋਪਾਲ ਭਾਜੀ ਠੀਕ ਹੋ?
ਐਕਸਟਰਾ ਵੀ ਪਾਣੀ ਇੱਕ।
ਸਰਪੰਚ ਸਾਹਿਬ ਆਪਣੇ ਗੱਲ
ਬੜੀ ਬਰੀਕੀ ਨਾਲ ਜਿਹੜਾ ਇਹਨਾਂ ਲਿਖਿਆ ਵਾ ਤੇ ਉਹ ਕਿਤਾਬ ਛਪ ਰਹੀ, ਕੋਈ ਦੋ ਕਿਤਾਬਾਂ ਨੇ, ਉਧਰ ਆਓ, ਉਧਰ ਵੀ ਆ ਜਾਓ ਤੇ
ਬਟਾਲਾ ਜਾ ਕੇ ਹੁਣੇ ਮਿਲੋ, ਮਿਲ ਕੇ ਗੱਲ ਕਰੋ।
ਰੋਹਿਤ।
Thank you ਜੀ।
ਸਾਹਮਣੇ ਵੇਖਿਓ।
ਸਾਹਮਣੇ, ਹਾਂਜੀ।
ਬਟਾਲੇ ਦੇ ਇਤਿਹਾਸ ਬਾਰੇ ਕਿਆ
ਬਾਬਾ ਬੰਦਾ ਸਿੰਘ ਬਹਾਦਰ, ਵੀਰ ਹਕੀਕਤ ਰਾਏ, ਸਤੀ ਲక్ష్ਮੀ ਦੇਵੀ, ਇਹਨਾਂ ਨਾਲ ਜੁੜੀ ਦੀਆਂ ਸਭ ਘਟਨਾਵਾਂ।
ਚੌਹਾਨ ਸਾਹਿਬ ਉੱਠਿਓ ਲਾਗੇ ਨਾਲ ਉੱਠ, ਨਾਲ ਹੋ ਜਾਓ, ਉੱਠ ਕੇ ਹਾਂ ਗਾਂਹ ਹੋ ਜਾਓ।
ਕਿਆ
ਹਾਂ, ਇੱਧਰ ਦੇਖ, ਹਾਂਜੀ। ਇਹ ਐਮ ਐਲ ਏ ਸਾਹਿਬ ਇੱਧਰ,
ਹੂੰ
ਇਹ ਐਮ ਐਲ ਏ ਸਾਹਿਬ ਇੱਧਰ ਦੇਖੋ ਇੱਕ ਮਿੰਟ।
ਇਹ ਇਤਿਹਾਸ ਲਿਖਿਆ ਪਾਪਾ ਜੀ ਸਾਰਾ।
ਹਾਂਜੀ ਹਾਂਜੀ, ਬਾਬਾ ਬੰਦਾ ਸਿੰਘ ਬਹਾਦਰ ਦਾ ਔਰ ਵੀਰ ਹਕੀਕਤ ਰਾਏ, ਸਤੀ ਲక్ష్ਮੀ ਦੇਵੀ।
ਇੱਕ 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 ਮਿੰਟ ਯਾਰ, ਇੱਕ ਮਿੰਟ। ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਮੈਸੇਜ ਜਿਹੜਾ ਹਰਿਆਲੀ ਨੂੰ ਪਹਿਲ ਦੇਣ ਦੇ ਜ਼ਰੀਏ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਇੱਕੋ ਸਮੇਂ ਬੂਟੇ ਲਗਾਏ ਗਏ ਨੇ। ਔਰ ਕੰਮ ਤੇ ਆਲਮੋਸਟ ਜਿਹੜਾ ਮੈਂ ਦੇਖ ਰਿਹਾ ਵੀ ਕਈ ਸੰਸਥਾਵਾਂ ਵੀ ਇਹ ਕੰਮ ਕਰ ਰਹੀਆਂ ਨੇ ਔਰ ਮੈਂ ਰਿਣੀ ਵੀ ਹਾਂ ਵੀ ਜਿਹੜਾ ਇਹ ਬੜਾ ਵੱਡਾ ਉਪਰਾਲਾ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਹਵਾ ਦੇਣਾ, ਆਕਸੀਜਨ, ਪ੍ਰਦੂਸ਼ਿਤ ਜਿਹੜਾ ਸਾਡਾ ਏਰੀਆ ਹੋ ਰਿਹਾ ਸੀ, ਪੰਜਾਬ ਹੋ ਰਿਹਾ ਸੀ, ਇਹਨੂੰ ਨੱਥ ਪਾਉਣ ਵਾਸਤੇ ਸਾਨੂੰ ਹਰਿਆਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਅਸੀਂ ਉਹਨਾਂ ਦੇ ਤਹਿਤ ਅੱਜ ਜਿਹੜੇ ਬੂਟੇ ਜਿਹੜੇ ਲਾਏ ਸ਼ੁਰੂ ਕੀਤੇ।
ਸਰ, ਇੱਕ ਦੇਖਿਆ ਜਾਂਦਾ ਕਿ ਬਾਰ-ਬਾਰ ਸਰਕਾਰਾਂ ਵੱਲੋਂ ਜਾਂ ਨੁਮਾਇੰਦਿਆਂ ਵੱਲੋਂ ਵੀ ਕਿਹਾ ਜਾਂਦਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਕਿ ਕੰਮ ਜਿਹੜੇ ਲੋਕਾਂ ਦੇ ਨੇ ਉਹ ਪਹਿਲ ਦੇ ਆਧਾਰ 'ਤੇ ਕੀਤੇ ਜਾਣ, ਜਦੋਂ ਵੀ ਲੋਕੀ ਆ ਕੇ ਮਿਲਣ ਤੇ ਉਹਨਾਂ ਨੂੰ ਕੁਰਸੀ 'ਤੇ ਬੈਠੇ ਨਜ਼ਰ ਆਉਣ। ਪਰ ਫਿਰ ਵੀ ਅਸੀਂ ਦੇਖਿਆ ਕਿ ਕਈ ਲੋਕ ਐਸੇ ਨੇ ਜਿਹੜੇ ਤੁਹਾਡੇ ਤੱਕ ਪਹੁੰਚ ਕਰਦੇ ਨੇ ਕਿ ਸਾਡੇ ਕੰਮ ਨਹੀਂ ਹੋਏ।
ਇਹ ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ, ਸਾਰੇ ਜੇ ਆਪਾਂ ਕਹੀਏ ਨਾ ਵੀ ਪ੍ਰਸ਼ਾਸਨ ਦੇ ਅਧਿਕਾਰੀ ਇੱਕੋ ਜਿਹੇ ਨੇ, ਨਹੀਂ। ਜੇ ਅੱਜ ਪੰਜਾਬ ਚੱਲ ਰਿਹਾ, ਜੇ ਹਰ ਅਧਿਕਾਰੀ ਕੰਮ ਕਰ ਰਿਹਾ ਵਾ ਤੇ ਉਹ ਤਾਂ ਹੀ ਪੰਜਾਬ ਡਿਵੈਲਪ ਹੋ ਰਿਹਾ। ਜੇ ਅਧਿਕਾਰੀ ਕੰਮ ਨਾ ਕਰਨਗੇ ਤੇ ਸਮਝ ਲਓ ਵੀ ਫਿਰ ਆਹ ਬੱਤੀ ਵੀ ਨਹੀਂ ਚੱਲਣੀ। ਸੋ ਕਹਿਣ ਦਾ ਭਾਵ ਇਹ ਆ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ, ਔਰ ਉਹ ਕਮੀਆਂ ਜਿੱਥੇ ਰਹਿ ਜਾਂਦੀਆਂ ਨੇ, ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ ਲੋਕਾਂ ਦੀ ਅਪਰੋਚ ਦੇ ਨਾਲ ਨੇ, ਔਰ ਲੋਕ ਰਾਤ ਨੂੰ ਸੋਚਦੇ ਨੇ, ਸਵੇਰੇ ਐਮ ਐਲ ਏ ਸਾਹਿਬ ਕੋਲ ਬੈਠੇ ਹੁੰਦੇ ਨੇ। ਸੋ ਇਹ ਇੱਕ ਬੜਾ ਵੱਡਾ ਪਲੱਸ ਪੁਆਇੰਟ ਹੈ। ਜਿਹਦਾ ਕੰਮ ਰੁਕਦਾ ਹੈ, ਦਿੱਕਤ ਆਉਂਦੀ ਹੈ, ਉਹ ਆ ਕੇ ਸਾਨੂੰ ਮਿਲਦਾ ਅਤੇ ਆਪਾਂ ਉਸੇ ਟਾਈਮ ਹੀ ਅਫਸਰ ਨੂੰ ਅਗਾਹ ਕਰ ਦਈਦਾ ਵੀ ਆਹ ਕੰਮ ਨੂੰ ਆਪਣੇ ਨੂੰ ਆਪਾਂ ਵਧੀਆ ਢੰਗ ਨਾਲ ਵਰਕ ਕਰੀਏ। ਸੋ ਇਹਦੇ ਵਿੱਚ ਮੈਂ ਇਹ ਵੀ ਜਿਹੜੇ ਕੁਝ ਕੁ ਅਫਸਰ ਨੇ, ਮੈਂ ਉਹਨਾਂ ਨੂੰ ਇਹੋ ਬੇਨਤੀ ਕਰਦਾ ਵੀ ਡਿਊਟੀ ਜਿਹੜਾ ਸਮਾਂ ਸਾਨੂੰ ਡਿਊਟੀ ਦਾ ਮਿਲਿਆ, ਉਹਨੂੰ ਵਧੀਆ ਢੰਗ ਨਾਲ ਆਪਾਂ ਡਿਊਟੀ ਕਰੀਏ, ਕੋਈ ਦਿੱਕਤ ਹੀ ਨਹੀਂ ਆ ਸਕਦੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ ਆ ਰਿਹਾ ਜੀ ਸਮਾਂ, ਕਿਸ ਤਰੀਕੇ ਦੇ ਪ੍ਰਬੰਧ ਚੱਲ
ਬਿਲਕੁਲ ਜੀ, ਕੱਲ੍ਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪੰਜਾਬ ਵਿਧਾਨ ਸਭਾ ਦੀ ਜਿਹੜੀ ਕਮੇਟੀ ਲੋਕਲ ਬਾਡੀ ਦੀ ਜਿਹੜੀ ਹੈ, ਕੱਲ੍ਹ ਉਹਦੀ ਬਟਾਲੇ ਮੀਟਿੰਗ ਰੱਖੀ ਹੈ ਜੀ, ਜਿਹੜਾ ਮੈਨੂੰ ਲੱਗਦਾ ਵੀ ਕਮਿਸ਼ਨਰ ਸਾਹਿਬ ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ, ਪਹਿਲੀ ਵਾਰੀ ਕਮੇਟੀ ਵਿਧਾਨ ਸਭਾ ਦੀ ਜਿਹੜੀ ਹੈ, ਬੜੀ ਵੱਡੀ ਗੱਲ ਹੈ। ਅੱਜ ਤੱਕ ਬੜੀਆਂ ਸਰਕਾਰਾਂ ਰਹੀਆਂ, ਬੜੇ ਰਾਜ ਭਾਗ ਰਹੇ, ਪਰ ਕਿਸੇ ਨੇ ਕਮੇਟੀ ਦੀ ਪਹਿਲ ਕਦਮੀ ਨਹੀਂ ਕੀਤੀ। ਉਹ ਇਸ ਦਾਸ ਨੇ ਅੱਜ ਉਹ ਕਮੇਟੀ ਜਿਹੜੀ ਹੈ, ਕੱਲ੍ਹ ਦੀ ਜਿਹੜੀ ਮੀਟਿੰਗ ਹੈ ਉਹ ਵਾਲੀ ਜਿਹੜੀ ਕਰਨ ਜਾ ਰਹੇ ਹਾਂ ਅੱਜ, ਉਹਦੇ ਸੰਬੰਧੀ ਵੀ ਆਪਾਂ ਸਾਰੇ ਇਕੱਠੇ ਹੋਏ ਹਾਂ ਵੀ ਕੱਲ੍ਹ ਨੂੰ ਕੋਈ ਕਮੀ ਨਾ ਰਵੇ। ਅਫਸਰ ਸਾਹਿਬਾਨ ਵੀ ਉੱਪਰੋਂ ਬਾਹਰੋਂ ਆਉਣੇ ਨੇ, ਸਾਡੇ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਸਾਰੇ ਆਉਣੇ ਨੇ, ਕਿਉਂਕਿ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਬਰੀਫਲੀ ਆਪਾਂ ਕਰਨਾ ਹੈ, ਔਰ ਜਿਹੜੇ ਕੰਮਾਂ 'ਚ ਕਮੀਆਂ ਨੇ ਉਹ ਕਮੀਆਂ ਨੂੰ ਦੂਰ ਕਰਨਾ ਹੈ।
ਮੁੱਖ ਤੌਰ ਤੇ ਕੌਣ ਕੌਣ ਸ਼ਾਮਲ ਹੋ ਰਿਹਾ ਜੀ ਕੱਲ੍ਹ ਦੇ?
ਸਾਡੇ ਜੀ ਐਮ ਐਲ ਏ ਚੇਅਰਮੈਨ ਸਾਹਿਬ ਗੋਗੀ ਭਾਜੀ ਹੁਣੀ ਨੇ, ਜਿਹੜੇ ਜਲ ਲੁਧਿਆਣੇ ਤੋਂ ਨੇ, ਉਹ ਕੱਲ੍ਹ ਆ ਰਹੇ ਨੇ ਜੀ। ਨਾਲ ਉਹਨਾਂ ਦੇ ਨਾਲ ਬਤੌਰ ਜਿਹੜੇ ਐਮ ਐਲ ਏ ਸਾਹਿਬਾਨ ਸਾਡੀ ਕਮੇਟੀ ਦੇ ਮੈਂਬਰ ਨੇ, ਜਿਹਦੇ ਵਿੱਚ ਇਹ ਦਾਸ ਵੀ ਤੁਹਾਡਾ ਉਸ ਕਮੇਟੀ ਦਾ ਮੈਂਬਰ ਆ, ਉਹ ਵੀ ਸਾਰੀ ਕਮੇਟੀ ਜਿਹੜੀ ਹੈ ਇੱਥੇ ਹਾਜ਼ਰ ਹੈ। ਠੀਕ ਹੈ।